ਹਾਂ, ਇਹ ਸਰ ਆਲਟਰਨੇਟਿਵ ਹੁਣ ਕਿਸਾਨ ਸਰ ਇਹਦੀ ਡਿਮਾਂਡ ਘੱਟ ਕਰਦੇ, ਹਰ ਕੋਈ ਕਹਿੰਦਾ ਮੈਨੂੰ ਡੀਏਪੀ ਚਾਹੀਦੀ ਹੈ।
ਇਹ ਨਾਲ ਫਿਰ ਦੂਜਾ ਸਮਾਨ ਦਿੰਦੇ ਇਹਦੇ ਨਾਲ।
ਹਮ, ਕੋਈ ਨਹੀਂ ਸਰ, ਅਸੀਂ ਚੈੱਕ ਕਰਕੇ ਜੇ ਕੋਈ ਉਹਦਾ ਸ਼ਿਕਾਇਤ ਸਰ ਆਪਾਂ ਵੇਖ।
ਹਾਂ, ਨਹੀਂ ਨਹੀਂ ਨਹੀਂ, ਇਹਨਾਂ ਦੇ ਖਿਲਾਫ ਹੀ ਕਰੋ, ਪਰ ਇਹਦਾ ਦੇਖੋ ਇਹਨਾਂ ਇਹਨਾਂ ਦੇ ਕਿੱਥੋਂ ਲਿਆਂਦਾ ਮਾਲ, ਇਹਨਾਂ ਦਾ ਚੈੱਕ ਕਰੋ ਸਰ।
ਠੀਕ ਹੈ ਸਰ।
ਹਾਂ, ਕਿੱਥੋਂ ਆਇਆ, ਕਿੰਨਾ ਆਇਆ, ਲੀਗਲ ਕਿੰਨਾ, ਗੈਰ ਕਾਨੂੰਨੀ ਕਿੰਨਾ। ਹਾਂ, ਚੈੱਕ ਕਰਕੇ ਉਹਦੀ ਰਿਪੋਰਟ ਬਣਾ ਕੇ ਦਿਓ ਮੈਨੂੰ।
ਠੀਕ ਹੈ ਸਰ। Right sir.
ਹਾਂ, ਇਹਨਾਂ ਦੇ ਖਿਲਾਫ ਕਾਰਵਾਈ ਕਰੀਏ। ਹਾਂ, ਕੀ ਆ
ਸਰ ਇਹ ਯੂਰੀਆ ਹੀ ਆ
ਹਾਂ, ਮੰਡੀ ਮੰਡੀ ਜਿੱਥੇ ਅਹ, ਦੋ ਕਿਲੋ
ਇਹ?
ਸਰ, ਇਹ ਪੋਟਾਸ਼ ਆ।
ਅੱਛਾ,
ਹਾਂ, ਇਹ
ਇਹ ਕਿਹੜੀ ਅੱਗੇ ਕਿਹੜੀ ਆ?
ਅੱਗੇ
ਹੈਂ,
ਇਹ ਯੂਰੀਆ ਦੱਸੋ ਜੀ ਕੀ ਕੀ
ਸਰ ਇਹ ਡੀ ਵੀ ਸਰ ਲਿਖੇ।
ਡੀਏਪੀ ਕਿੱਥੇ ਆ? ਆ ਜਿਹੜੀ ਕਿੰਨੀ ਬੋਰੀ ਆ?
ਹਾਂਜੀ ਹਾਂਜੀ। ਇਹ ਹੁਣ ਨਹੀਂ ਦੋ ਸੌ ਬੋਰੀ ਹੋਣੀ।
ਦੋ ਸੌ ਬੋਰੀ ਤੁਹਾਡੀ ਹੈਗੀ ਆ ਕਾਊਂਟਿੰਗ ਹੈਗੀ, ਕਿੰਨੀ ਆਈ ਇਹਨਾਂ ਨੂੰ?
ਸਰ ਇਹਨਾਂ ਨੂੰ ਸਰ ਇਹਨਾਂ ਕੋਲ ਹੋਲਸੇਲ ਦਾ ਸਰ ਸਰ ਜਦੋਂ ਰੈਕ ਲੱਗਦਾ ਸਰ, ਜਿੰਨੀ ਇਹਨਾਂ ਨੂੰ ਅਹ, ਜ਼ਿਲ੍ਹੇ ਵੱਲੋਂ ਲੈ ਲੋਕੇਸ਼ਨ ਹੁੰਦੀ ਕੰਪਨੀ ਵੱਲੋਂ,
ਦੁਕਾਨਾਂ ਦੁਕਾਨਾਂ ਸਰ ਜਾਂਦਾ ਨਾ ਸਪਲਾਈ।
ਹਾਂ
ਇਹ ਸਰ ਸੌ ਸੌ ਡੇਢ ਡੇਢ ਸੌ ਕਰਕੇ ਡਿਸਟ੍ਰੀਬਿਊਟਰ ਨੂੰ ਭੇਜ ਦਿੰਦੇ, ਇੱਕ ਲਿਸਟ ਸਾਨੂੰ ਭੇਜ ਦਿੰਦੇ, ਇੱਕ ਚੀਜ਼ ਸਾਨੂੰ ਭੇਜ ਦਈਦੀ ਹੈ।
ਹਾਂ, ਨਹੀਂ ਨਹੀਂ, ਜੇ ਇਹਨਾਂ ਨੇ ਪੂਰੀ ਭੇਜੀ ਹੈ ਤੇ ਇਹਨਾਂ ਕੋਲ ਪਈ ਕਿੱਦਾਂ?
ਹਾਂ ਸਰ, ਉਹਦੇ ਵਿੱਚ
ਨਹੀਂ ਸਰ, ਸਾਡਾ ਰਿਟੇਲ ਦਾ ਵੀ ਹੈਗਾ ਨਾ ਥੋੜ੍ਹਾ ਫਾਰਮਰ ਨੂੰ।
ਰਿਟੇਲ ਦਾ ਨਾ ਹਾਂ।
ਹਾਂ,
ਰਿਟੇਲ ਦਾ ਵੀ ਹੈਗਾ ਨਾ, ਫਾਰਮਰ ਨੂੰ ਸਿੱਧੀ ਵੀ ਦੇਈਦੀ।
ਅੱਛਾ, ਨਹੀਂ, ਇਹਨਾਂ ਦਾ ਪੂਰਾ ਯਾਰ ਪਤਾ ਕਰੋ,
ਹਾਂਜੀ।
ਠੀਕ ਹੈ ਸਰ,
ਕਿਉਂਕਿ ਥੱਲੇ ਤੇ ਦੂਜੇ ਦੁਕਾਨਾਂ ਵਾਲੇ ਕਹੀ ਜਾਂਦੇ। ਕਿੱਥੇ ਕਿੱਥੇ ਭੇਜਦੇ ਤੁਸੀਂ?
ਸਰ ਇਹ ਥਰੂ ਰਮਦਾਸ ਤੱਕ ਜਾਂਦੀ ਸਰ।
ਰਮਦਾਸ ਵਾਲੇ ਛੋਟੀਆਂ ਦੁਕਾਨਾਂ ਤੇ ਰੌਲਾ ਪਾਈ ਜਾਂਦੇ ਵੀ ਸਾਨੂੰ ਦਿੰਦੇ ਨਹੀਂ ਜੀ।
ਸਰ ਉਹ ਰੇਟ ਹੀ ਘੱਟ ਲੱਗਦੇ ਨਾ ਪ੍ਰਾਈਵੇਟ ਦੇ ਵਿੱਚ।
ਹੁਣ ਚੈੱਕ ਕਰਵਾ ਲੈਂਦੇ ਸਰ।
ਨਹੀਂ ਨਹੀਂ, ਚੈੱਕ ਕਰਾਓ ਇਹਨੂੰ।
ਠੀਕ ਹੈ ਸਰ।
ਹਾਂ, ਚੈੱਕ ਕਰਾਓ। ਯੂਰੀਆ ਵੇਖੋ ਕਿੰਨੀ ਹੀ ਇਹਨਾਂ ਨੂੰ ਅਲਾਟਮੈਂਟ ਕਿੰਨੀ ਤੇ ਕਿੰਨੀ ਆਈ ਹੈ ਇਹਨਾਂ ਦੀ ਜਿਹੜੀ ਅਲਾਟਮੈਂਟ ਆ।
ਦੱਸੋ ਕਿੰਨੀ ਅੱਗੇ।
ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਆ, ਉਹ ਮੈਨੂੰ ਲਿਖ ਕੇ ਦਿਓ, ਤੇ ਇਹ ਕਿੰਨੀ ਪਈ ਆ, ਇਹ ਇਹਦੀ ਕੈਲਕੂਲੇਸ਼ਨ ਕਰ ਲਓ।
ਠੀਕ ਹੈ ਸਰ। ਰਾਈਟ ਸਰ,
ਠੀਕ ਹੈ।
ਠੀਕ ਹੈ?
ਠੀਕ ਹੈ
ਹਾਂ, ਇਹਨਾਂ ਕੋਲ ਪਈ ਕਿੰਨੀ ਆ, ਇਹਨੂੰ ਮਿਲਣੀ ਮਿਲਣੀ ਕਿੰਨੀ ਚਾਹੀਦੀ ਹੈ।
ਠੀਕ ਹੈ।
ਸਮਝੇ ਮੇਰੇ ਦੋਵਾਂ ਦਾ ਫਰਕ?
ਮੈਂ ਸਮਝ ਗਿਆ ਸਰ, ਸਮਝ
ਜਿੰਨਾ ਇਹਨਾਂ ਕੋ ਸਰਕਾਰੀ ਹੋਲਸੇਲ ਦਾ ਹੈਗਾ ਉਹਨਾਂ ਇੱਕ ਵੱਖਰਾ, ਤੇ ਜਿੰਨਾ ਇਹ ਮਤਲਬ ਰਿਟੇਲ ਆ, ਦੋਵਾਂ ਦਾ
ਹੂੰ। ਰਿਟੇਲ ਦਾ। ਠੀਕ ਹੈ।
ਕੋਈ ਰਿਪੋਰਟ ਬਣਾ ਕੇ।
ਕਰਕੇ ਦਿਓ। ਠੀਕ ਹੈ ਨਾ?
ਠੀਕ ਹੈ ਸਰ।
ਇਹਨੂੰ ਐਦਾਂ ਕਰੋ ਨਾ, ਓਨਾ ਚਿਰ ਇਹਨੂੰ ਮਤਲਬ ਇੱਥੇ ਜ਼ਿਆਦਾ ਆਪਣਾ ਬੰਦਾ ਪਾ ਲਓ ਜਾਂ ਇਹਨੂੰ ਲੋਕ ਲਾ ਲਓ, ਆਪ ਗਿਣਤੀ ਕਰੋ ਇੱਥੇ।
ਕੋਈ ਗੱਲ ਨਹੀਂ।
ਠੀਕ ਠੀਕ ਠੀਕ।
ਹਾਂ ਹਾਂ, ਇੱਕ ਬੰਦਾ ਪਾਓ, ਆਪਣਾ ਬੰਦਾ ਕਿੱਥੇ ਕੋਈ?
ਕੋਈ ਨਹੀਂ ਸਰ, ਅਸੀਂ ਲਾ ਦਿੰਦੇ ਡਿਊਟੀ
ਭੇਜ ਦੇਣਾ ਦੱਸੋ ਓਕੇ।
ਹਾਂ,
ਡਿਪਾਰਟਮੈਂਟ ਦੇ ਡਿਪਾਰਟਮੈਂਟ ਦੇ ਸਾਰੇ ਲੱਗ ਜਾਣਗੇ।
ਡਿਪਾਰਟਮੈਂਟ ਦੇ ਨਾ ਹੁਣੇ ਲੱਗ ਜਾਓ, ਇਹਨਾਂ ਦੀ ਸਾਰੀ ਗਿਣਤੀ ਕਰੋ, ਟੋਟਲ ਖਾਦ ਆ ਜਿਹੜੀ ਆਈ ਇਹਨਾਂ ਨੂੰ ਡੀਏਪੀ,
ਠੀਕ ਠੀਕ ਹੈ ਸਰ, ਕੋਈ ਗੱਲ ਨਹੀਂ।
ਠੀਕ ਹੈ ਸਰ।
ਇਹਨਾਂ ਨੇ ਗਾਂਹ ਭੇਜਤੀ ਪੂਰੀ ਕਿ ਨਹੀਂ ਭੇਜੀ?
ਠੀਕ ਹੈ ਸਰ, ਕੋਈ ਰਿਪੋਰਟ ਲੈ ਕੇ।
ਠੀਕ ਹੈ, ਇਹਦੀ ਪੂਰੀ ਕੈਲਕੂਲੇਸ਼ਨ ਕਰਕੇ ਮੈਨੂੰ ਇੱਕ ਘੰਟੇ ਦੇ ਵਿੱਚ ਦੱਸੋ।
ਹੁਣੇ ਸਰ ਦੱਸ।
ਹਾਂ, ਮੈਂ ਤਾਂ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਪਤਾ ਕਰਾ ਦਾਂ।